ਯਾਰ, ਦੋ ਲੱਖ ਰੁਪਈਆ ਦਿਓ। ਆ ਕਿੰਨਾ? ਪੰਜਾਹ ਹਜ਼ਾਰ, ਲੱਖ, ਆ ਦੋ ਲੱਖ ਆ ਬੇਬੇ ਬਾਪੂ। ਵੀਰੇ, ਆ ਅਸੀਂ ਚਾਰ ਲੱਖ ਦੇ ਕੇ ਚੱਲੇ ਆ, ਘਰ ਸਟਾਰਟ ਕਰਾਓ।
ਸਰਪੰਚ ਸਾਹਿਬ ਨੂੰ ਦੇ ਚੱਲੇ।
ਛੇ ਲੱਖ ਆ ਵੀਰੇ, ਆ ਪਹਿਲਾਂ ਭੁੰਡਾਂ ਦਾ ਹੱਲ ਕਰੋ, ਸਪਰੇਅ ਮਰਵਾਓ, ਇਹਨਾਂ ਨੂੰ ਆਪਦੇ ਘਰੇ ਲੈ ਕੇ ਜਾਓ। ਠੀਕ ਆ? ਆ ਲਓ, ਆ ਸਰਪੰਚ ਨੂੰ ਦੇ ਕੇ ਚੱਲੇ ਆ ਚਾਰ ਲੱਖ।
ਇੱਧਰ ਹੋ ਜਾਓ ਬਾਹਰ ਹੋ।
ਸਰਪੰਚ ਸਾਹਿਬ, ਕੋਈ ਸਰਪੰਚ ਸਾਹਿਬ, ਕੋਈ ਮਹਿਲਾ ਬੁਲਾ ਲਓ।
ਸਰਪੰਚ, ਸਰਪੰਚ ਆਪਦੇ ਘਰੇ ਲੈ ਜਾ ਯਾਰ ਭਰਾਵਾ, ਬੜਾ ਖੁਸ਼ ਯਾਰ।
ਰਾਜ ਦੇ ਬਿਲਕੁਲ ਸੜੇ ਆ।
ਹਾਂਜੀ, ਉੱਥੇ ਲੈ ਕੇ ਜਾਓ।
ਉਹ ਜ਼ਰੂਰ ਕਰ।
ਇਹਨਾਂ ਨਾਲ ਲੈ ਕੇ ਜਾਓ।
ਹਾਂ, ਲੈ ਜਾਓ।
ਤੁਸੀਂ ਲੈ ਜਾਓ ਆਪਣੇ ਘਰ।
ਉੱਥੇ ਲੈ ਜਾਓ।
ਹਾਂ, ਚਲੋ।
ਓਏ ਵਾਹਿਗੁਰੂ ਵਾਹਿਗੁਰੂ।
ਆਓ ਆਓ।
ਤਾਂ ਇਸ ਘਰ
ਬਾਬਾ ਯਾਰ, ਇੱਕ ਵਾਰੀ ਮੈਂ ਮਿਲ ਲਵਾਂ ਯਾਰ, ਇੱਕ ਵਾਰੀ ਯਾਰ।
ਉਦਾਂ ਮੈਂ ਵੀ।